25 ਨੂੰ ਇੱਕ ਬਾਘਾ ਪੁਰਾਣਾ ਦੇ ਅਧੀਨ ਪੈਂਦੇ ਪਿੰਡ ਮਾੜੀ ਮੁਸਤਫਾ ਦੇ ਵਿੱਚ ਇਨਸੀਡੈਂਟ ਹੋਇਆ ਸੀ, ਜਿਹਦੇ ਵਿੱਚ ਤਿੰਨ ਅਣਪਛਾਤੇ ਮੋਟਰਸਾਈਕਲ ਸਵਾਰ ਦੋਸ਼ੀਆਂ ਨੇ ਇੱਕ ਦੁਕਾਨ ਦੇ ਅੱਗੇ ਪੈਟਰੋਲ ਪੰਪ ਸੁੱਟਿਆ ਸੀ। ਆ ਇਨਸੀਡੈਂਟ ਹੋਣ ਤੋਂ ਬਾਅਦ ਮੋਗੇ ਪੁਲਿਸ ਦੀ ਜਿਹੜੀ ਵੱਖਰੀ ਵੱਖਰੀ ਟੀਮਸ ਹੈਗੀਆਂ ਨੇ, SPD, DSP Bagha Purana, DSP D, incharge CIA, SHO Bagha Purana, incharge technical cell, ਇਹਨਾਂ ਦੀ ਟੀਮਸ ਨੇ ਇਹਨੂੰ ਕੰਟੀਨਿਊਅਸਲੀ ਦਿਨ ਰਾਤ ਵਰਕ ਕਰਦਿਆਂ ਪ੍ਰੋਫੈਸ਼ਨਲੀ ਇਸ ਪੂਰੇ ਕੇਸ ਨੂੰ ਇਨਵੈਸਟੀਗੇਟ ਕੀਤਾ ਤੇ ਇਹ ਪੂਰੇ ਮਾਮਲੇ ਨੂੰ ਜਿਹੜਾ ਹੈ ਟਰੇਸ ਕਰ ਲਿੱਤਾ ਗਿਆ ਹੈ। ਜਿਹੜੇ ਤਿੰਨ ਦੋਸ਼ੀ ਸੀ, ਉਹ ਅੱਜ ਮਾਰਨਿੰਗ ਗ੍ਰਿਫਤਾਰ ਹੋ ਗਏ ਨੇ ਤੇ ਜਿਹੜਾ ਇਹਨਾਂ ਨੇ ਵਾਰਦਾਤ ਦੇ ਵਿੱਚ ਮੋਟਰਸਾਈਕਲ ਯੂਜ਼ ਕੀਤਾ ਸੀ, ਉਹ ਵੀ ਇਹਨਾਂ ਤੋਂ ਬਰਾਮਦ ਹੋ ਗਿਆ ਹੈ। ਇਹ ਤਿੰਨੇ ਹੀ ਦੋਸ਼ੀ ਜੌਨ ਸਿੰਘ ਵਾਲਾ ਪਿੰਡ ਦੇ ਰਹਿਣ ਵਾਲੇ ਨੇ ਤੇ ਇਹਦਾ ਮਕਸਦ ਜਿਹੜਾ ਹੈ ਇਨਸੀਡੈਂਟ ਦਾ ਆ, ਇੱਕ ਪਿੰਡ ਦੇ ਵਿੱਚ ਦਹਿਸ਼ਤ ਪੈਦਾ ਕਰਨ ਦਾ ਤੇ ਪਿੰਡ ਦਾ ਮਾਹੌਲ ਖਰਾਬ ਕਰਨ ਦਾ ਇਹਦਾ ਮਕਸਦ ਸੀ। ਇਹਦੇ ਵਿੱਚ ਇੱਕ ਸੰਨੀ ਹੈ, ਸੰਦੀਪ ਸੰਨੀ, ਉਹ ਮਾੜੀ ਮੁਸਤਫਾ ਪਿੰਡ ਦਾ ਹੀ ਰਹਿਣ ਵਾਲਾ ਹੈ। ਉਹਦੇ ਕਹਿਣ ਤੇ ਇਹਨਾਂ ਨੇ ਆਹ ਕੰਮ ਕੀਤਾ ਸੀ ਤੇ ਇਹਨਾਂ ਦੇ ਨਾਲ ਇੱਕ ਧਰਮਪ੍ਰੀਤ ਵੀ ਇਨਵੋਲਵ ਹੈ, ਜਿਹੜਾ ਜੌਨ ਸਿੰਘ ਵਾਲੇ ਪਿੰਡ ਦਾ ਰਹਿਣ ਵਾਲਾ ਹੈ, ਉਹ ਵੀ ਹੁਣ ਇਸ ਟਾਈਮ ਬਾਹਰ ਹੈ। ਇਹ ਦੋਨੇ ਜਿਹੜੇ ਨੇ ਇਸ ਕ੍ਰਾਈਮ ਦੇ ਵਿੱਚ ਇਨਵੋਲਵ ਨੇ, ਜਿਨ੍ਹਾਂ ਦੇ ਕਹਿਣ ਤੇ ਇਹਨਾਂ ਤਿੰਨਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ।